ਆ ਸਾਡਾ ਵੇਖੋ ਪਾਣੀ, ਆ ਖਾਲਾ ਵੇਖੋ ਕਿੱਥੇ ਪਾਣੀ। ਸਾਨੂੰ ਤਾਂ ਤੁਸੀਂ ਮਾਰ ਕੇ ਰੱਖਤਾ ਇਹਨੂੰ, ਸਾਨੂੰ ਕੱਚੀ ਚੰਗੀ ਸੀ ਨਹਿਰ ਸਾਡੀ।
ਹਾਂਜੀ ਦੋਸਤੋ, ਅੱਜ ਆਪਾਂ ਦੋ ਮੁੱਦਿਆਂ ਤੇ ਗੱਲ ਕਰਨੀ ਹੈ। ਪਹਿਲਾ ਮੁੱਦਾ ਬਹੁਤ ਗੰਭੀਰ ਆ, ਧਿਆਨ ਨਾਲ ਸੁਣਿਓ। ਤੁਸੀਂ ਵੇਖ ਲਓ ਵੀ ਇੰਨਾ ਕੁ ਪਾਣੀ ਆਉਂਦਾ ਵੀ ਪੱਠਿਆਂ ਵਾਲੇ ਕਿਆਰਿਆਂ ਨੂੰ ਵੀ ਨਹੀਂ ਪਾਣੀ ਲੱਗਦਾ ਯਾਰ, ਇੰਨਾ ਬੁਰਾ ਹਾਲ ਹੈ। ਦੋਸਤੋ, ਘਰ ਬੰਦਾ ਜ਼ਿੰਦਗੀ 'ਚ ਇੱਕ ਵਾਰੀ ਪਾਉਂਦਾ ਤੇ ਸੋਚ ਸਮਝ ਕੇ ਪਾਉਣਾ ਚਾਹੀਦਾ ਕਿਹੜੀ ਚੀਜ਼ ਆਪਣੇ ਲਈ ਵਧੀਆ ਜੋ ਆਪਾਂ ਲਾ ਰਹੇ ਹਾਂ। ਅੱਜ ਤੁਹਾਨੂੰ ਦੱਸਦਾ ਜੀ ਮੈਂ WPC ਤੇ UPVC 'ਚ ਫਰਕ ਕੀ ਹੈ।
ਇਹ ਖੜਾ ਰਹੇਗਾ, ਇਹ ਬਿਖਰੇਗਾ ਨਹੀਂ।
ਓਕੇ ਓਕੇ,
ਨਾਰਮਲੀ ਟਫਨ ਆਪਣਾ ਮਿਸਤਰੀ ਬਣ ਦਿੰਦਾ ਜੀ ਤੇ ਇਹ Safe ਹੈ।
ਹਾਂਜੀ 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 ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਸਭ ਤੋਂ ਪਹਿਲਾਂ ਵੀਡੀਓ ਵੇਖੋ ਧਿਆਨ ਨਾਲ, ਧਿਆਨ ਨਾਲ ਦੇਖਿਓ।
ਹਾਂਜੀ ਸਾਹਿਬ ਜੀ, ਆ ਸਾਡਾ ਵੇਖੋ ਪਾਣੀ, ਆ ਖਾਲਾ ਵੇਖੋ ਕਿੱਥੇ ਪਾਣੀ। ਸਾਨੂੰ ਤਾਂ ਤੁਸੀਂ ਮਾਰ ਕੇ ਰੱਖਤਾ ਇਹਨੂੰ, ਸਾਨੂੰ ਕੱਚੀ ਚੰਗੀ ਸੀ ਨਹਿਰ ਸਾਡੀ। ਆ ਦੇਖੋ ਪਾਣੀ ਲੈ ਕੀ ਆ, ਦੋ ਬੋਰਾਂ ਦਾ ਪਾਣੀ, ਸਾਡੇ ਪੱਠੇ ਨਹੀਂ ਪਲਦੇ। ਸਾਡਾ ਕਰੋ ਹੱਲ ਬਾਈ ਜੀ ਇਹ। ਹਾਂ, ਸਾਡਾ ਪਾਣੀ ਵੇਖ ਲਓ ਤੁਸੀਂ। ਆ ਅੱਗੇ ਆ ਕਿਨਾਰਿਆਂ ਤੇ ਚੱਲਦਾ ਹੁੰਦਾ ਪਾਣੀ, ਆਹ ਪਏ ਕਿਨਾਰੇ ਇੱਥੋਂ ਦੀ ਅਸੀਂ ਤੇ ਹੁਣ ਹਾਲ ਤੀਜਾ ਹਿੱਸਾ ਪਾਣੀ ਆ। ਆਹ ਵੇਖ ਲਓ, ਮਾਰਿਓ ਨਿਗਾਹ ਮਾੜੀ ਜੀ। ਪਤਾ ਨਹੀਂ ਤੁਹਾਡੇ ਕਿਹੋ ਜਿਹੇ ਡਿਜ਼ਾਈਨ ਆ, ਸਾਨੂੰ ਤਾਂ ਤੁਸੀਂ ਰਗੜ ਕੇ ਰੱਖਤਾ ਜਮਾਂ।
ਹਾਂ, ਦੇਖ ਲਈ ਦੋਸਤੋ ਵੀਡੀਓ। ਇਹ ਵੀਡੀਓ ਨਾ ਮੈਨੂੰ ਮੇਰੇ ਚਾਚਾ ਯਾਰ ਨੇ ਭੇਜੀ ਹੈ। ਮੈਂ ਤਾਂ ਹੈਗਾ ਇਸ ਟਾਈਮ ਤੁਹਾਨੂੰ ਪਤਾ Mohali, ਤੇ ਤੁਸੀਂ ਦੇਖ ਲਓ ਵੀ ਕਿੰਨਾ ਕੁ ਪਾਣੀ ਆ ਰਿਹਾ ਖਾਲ ਦੇ ਵਿੱਚ। ਇਹ ਖਾਲ ਸਾਡੇ ਮਤਲਬ ਲਾ ਲਓ ਹਿਸਾਬ ਤੁਸੀਂ, ਜਿਹੜਾ ਮੋਗੇ ਬਣੇ ਹੋਏ ਸਾਡੇ 1975 ਦੇ ਬਣੇ ਹੋਏ ਆ, ਤੇ ਖਾਲ ਭਰ ਕੇ ਪਾਣੀ ਆਉਂਦਾ ਹੁੰਦਾ ਸੀ ਪੂਰਾ ਭਰ ਕੇ। ਤੇ ਹੁਣ ਦੇਖ ਲਓ ਕਿੰਨਾ ਕੁ ਪਾਣੀ ਆ ਰਿਹਾ। ਜਿਹੜੀ ਖਾਲ ਇਹਨਾਂ ਨੇ ਨਹਿਰ ਬਣਾਈ ਹੈ, ਪੱਕੀ ਕਰੀ ਵੀ ਹੈ, ਤੇ ਉਹ ਤੋਂ ਬਾਅਦ ਜਿਹੜੇ ਮੋਗਿਆਂ ਦੇ ਡਿਜ਼ਾਈਨ ਇਹਨਾਂ ਨੇ ਗਲਤ ਰੱਖਤੇ, ਜਿਹਦੇ ਕਰਕੇ ਪਾਣੀ ਦੇਖ ਲਓ ਕਿੰਨਾ ਕੁ ਆ ਰਿਹਾ। ਪੱਠੇ ਵੀ ਨਹੀਂ ਲੱਗਦੇ ਇੰਨੇ ਕੁ ਪਾਣੀ ਨਾਲ, ਤੇ ਇੱਕ ਝਾਲ ਆ ਗਈ ਨੇੜੇ। ਇਹੋ ਜਿਹੇ ਹਾਲਾਤ ਹੋਏ ਪਏ ਆ। ਤੇ ਪਹਿਲਾਂ ਸਾਡੇ ਪਾਣੀ ਪੂਰਾ ਫੁੱਲ ਆਉਂਦਾ ਸੀ ਬਾਈ, ਜਮਾਂ ਖਾਲ ਭਰ ਕੇ ਜਾਂਦੇ ਸੀ। ਅੱਜ ਤਾਈਂ ਵੇਖ ਲਓ, ਜਦੋਂ ਦੇ 1975 ਤੋਂ ਲੈ ਕੇ ਹੁਣ ਤਾਈਂ ਅਸੀਂ ਕਦੇ ਔਖੇ ਨਹੀਂ ਹੋਏਗੇ। ਤੇ ਅੱਜ ਤੁਹਾਡੇ ਸਾਹਮਣੇ ਹਾਲਾਤ ਆ, ਭਾਵੇਂ ਖੇਤ ਆ ਕੇ ਤੁਸੀਂ ਵੇਖ ਲਓ। ਸਾਡਾ ਪਿੰਡ ਆਦਨੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਬਲਾਕ Lambi ਹੈ। ਤੁਸੀਂ ਖੁਦ ਆ ਕੇ ਚੈੱਕ ਕਰ ਸਕਦੇ ਹੋ ਵੀ ਹੁਣ ਕੀ ਹਾਲਾਤ ਹੋਏ ਪਏ ਆ, ਵੀ ਕਿੰਨਾ ਕੁ ਪਾਣੀ ਆ ਰਿਹਾ। ਤੇ ਤੁਹਾਨੂੰ ਲੱਗਦਾ ਵੀ ਇੰਨੇ ਪਾਣੀ ਨਾਲ ਫਸਲ ਪਲ ਜੂਗੀ? ਸਿਰਫ ਕੀ ਹੋਇਆ ਵੀ ਨਹਿਰ ਨਵੀਂ ਬਣਾਤੀ, ਪੱਕੀ ਕਰਤੀ, ਤੇ ਜਿਹੜੇ ਉਹਦੇ ਮੋਘੇ ਡਿਜ਼ਾਈਨ ਉਹ ਗਲਤ ਰੱਖਤੇ, ਉਹਦੇ ਕਰਕੇ ਤੇ ਸਾਰਾ ਕੁਝ ਹੁਣ ਸਾਨੂੰ ਝੱਲਣਾ ਪੈਣਾ ਹੈ। ਸਾਡੇ ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਹੈ ਜੀ, ਇਹਦਾ ਹੱਲ ਕਰਿਆ ਜਾਵੇ।
ਤੇ ਤਾਂ ਜੋ ਫਿਰ ਅਸੀਂ ਵੀ ਆਪਦੀ ਜਿਹੜੀ ਫਸਲ ਹੈ ਉਹਨੂੰ ਉਗਾ ਸਕੀਏ। ਰਿਕੁਐਸਟ ਹੈ, ਸਾਡੀ ਬੇਨਤੀ ਹੈ ਵੀ ਇਹਦਾ ਪੱਕਾ ਹੱਲ ਕਰੋ ਜੀ ਕੋਈ। ਐਂ ਤਾਂ ਫਸਲ ਪਾਲਣੀ ਨਹੀਂ, ਤੁਹਾਨੂੰ ਪਤਾ ਹੀ ਹੈ ਜੀ, ਸਭ ਕੁਝ ਤੁਹਾਡੇ ਸਾਹਮਣੇ ਹੈ ਜੀ, ਕੋਈ ਇਹ ਝਲਕੋ ਨਹੀਂ। ਤੁਸੀਂ ਆ ਕੇ ਵੇਖੋ, ਚੈੱਕ ਕਰੋ, ਆ ਵੀਡੀਓ ਨਾਲ ਮੈਂ ਅਟੈਚ ਕਰਤੀ ਹੈ। ਤੇ ਬਸ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵੀ ਸਾਡਾ ਹੱਲ ਕਰਿਆ ਜਾਵੇ ਜੀ। ਬਾਕੀ ਦੋਸਤੋ, ਇਹਦੇ ਨਾਲ ਮਤਲਬ ਇਹ ਕੋਈ ਐ ਨਹੀਂ ਆਪਾਂ ਕੋਈ ਰਾਜਨੀਤਿਕ ਮੁੱਦਾ ਜਾਂ ਕੋਈ ਹੋਰ ਮੁੱਦਾ ਹੈ। ਸਰਕਾਰ ਕਾਂਗਰਸ ਦੀ ਵੀ ਰਹੀ ਹੈ, ਹੋਰ ਸਰਕਾਰਾਂ ਵੀ ਰਹੀਆਂ ਵੀ 1975 ਤੋਂ ਲੈ ਕੇ ਹੁਣ ਤੱਕ ਪਾਣੀ ਸਹੀ ਆਉਂਦਾ ਰਿਹਾ, ਆਪਾਂ ਕਦੇ ਨਹੀਂ ਆਖਿਆ। ਅੱਜ ਇਹ ਹਾਲਾਤ ਬਣੇ ਆ ਤਾਂ ਆਪਾਂ ਦੱਸਤਾ, ਕੋਈ ਇਹਨੂੰ ਗਲਤ ਪਾਸੇ ਨਾ ਲੈ ਕੇ ਜਾਇਓ। ਜਿਹੜੀ ਗੱਲ ਅਸਲੀਅਤ ਹੈ, ਅਸਲੀਅਤ ਹੈ, ਆ ਕੇ ਤੁਸੀਂ ਦੇਖ ਸਕਦੇ ਹੋ, ਕੋਈ ਲੁਕੋ ਨਹੀਂ ਹੈ, ਚਾਹੇ ਤਾਂ ਨਹੀਂ ਵੀ ਆਪਾਂ ਚੱਕ ਕੇ ਕਿਤੇ ਪਾਸੇ ਲੈ ਜਾਂਗੇ ਜਾਂ ਬਾਲਟੀਆਂ ਨਾਲ ਪਾਣੀ ਕੱਢ ਦਿਆਂਗੇ, ਜਾਂ ਮੋਗੀ ਨੂੰ ਬਦਲ ਦਿਆਂਗੇ। ਤੁਹਾਡੇ ਸਾਹਮਣੇ ਸਭ ਕੁਝ ਹੈ, ਤੁਸੀਂ ਦੇਖ ਸਕਦੇ ਹੋ। ਜੋ ਗੱਲ ਸੱਚੀ ਹੈ ਉਹ ਤੁਹਾਡੇ ਸਾਹਮਣੇ ਹੈ। ਇਹਦੇ ਨਾਲ ਕੋਈ ਸਰਕਾਰ ਨਾਲ ਨਹੀਂਗਾ, ਇਹਦਾ ਬਸ ਡਿਜ਼ਾਈਨ ਗਲਤ ਬਣ ਕਰਕੇ ਹੋਇਆ ਤੇ ਇਹਨੂੰ ਸਹੀ ਵੀ ਸਰਕਾਰ ਹੀ ਕਰ ਸਕਦੀ ਹੈ। ਬਸ ਸਾਡੀ ਤਾਂ ਬੇਨਤੀ ਹੱਥ ਬੰਨ੍ਹ ਕੇ ਵੀ ਇਹਨੂੰ ਜਲਦੀ ਜਲਦੀ ਸਹੀ ਕਰਿਆ ਜਾਵੇ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ, ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਉਹਦੇ ਲਈ ਮੈਂ ਮਾਫੀ ਮੰਗਦਾ ਜੀ ਹੱਥ ਬੰਨ੍ਹ ਕੇ। ਹਾਂਜੀ ਦੋਸਤੋ, ਇਸ ਟਾਈਮ ਮੈਂ ਆ ਗਿਆ ਸੀਗਾ ਜੀ 82 ਸੈਕਟਰ ਦੇ ਵਿੱਚ। ਤੇ ਜਿਹੜਾ 82 ਸੈਕਟਰ ਹੈ, ਤੁਸੀਂ ਲਾ ਲਓ ਹਿਸਾਬ ਇਹ ਇੰਡਸਟਰੀ ਏਰੀਆ ਹੀ ਹੈ। ਇੱਥੇ ਤੁਹਾਨੂੰ ਘਰ ਦੀ ਹਰੇਕ ਐਕਸੈਸਰੀ ਮਿਲੂਗੀ। ਜਦੋਂ ਆਪਾਂ ਘਰ ਪਾਉਣੇ ਉਹਦੇ ਵਾਸਤੇ ਜ਼ਰੂਰੀ ਹੁੰਦੀਆਂ ਪਾਈਪਾਂ ਤੋਂ ਲੈ ਕੇ ਕੁੰਡੇ, ਕਬਜੇ, ਕੁਛ ਹੀ ਲੈ ਲਓ, ਸਭ ਕੁਝ ਇੱਥੇ ਤੁਹਾਨੂੰ ਮਿਲੂਗਾ। ਤੇ ਤੁਹਾਡੇ ਲਈ ਬਹੁਤ ਜ਼ਰੂਰੀ ਜਾਣਕਾਰੀ ਅੱਜ। ਤੇ ਜਿਹੜੇ ਵੀ ਇਨਸਾਨ ਘਰ ਪਾ ਰਹੇ ਆ ਜਾਂ ਪਾਉਣ ਜਾ ਰਹੇ ਆ ਜਾਂ ਪਾਉਣਾ ਜਿਨ੍ਹਾਂ ਨੇ, ਉਹ ਆਪਣੇ ਵਲੌਗ ਜ਼ਰੂਰ ਦੇਖਿਆ ਕਰਨ, ਕਿਉਂਕਿ ਆਪਾਂ ਸਭ ਤੋਂ ਬੈਸਟ ਚੀਜ਼ ਲਵਾ ਰਹੇ ਹਾਂ ਤੇ ਉਹਨੂੰ ਵੀ ਪੂਰਾ ਰਿਸਰਚ ਕਰਕੇ ਚੰਗੀ ਤਰ੍ਹਾਂ ਦੇਖ ਕੇ ਫਿਰ ਲਵਾ ਰਹੇ ਹਾਂ। ਤੇ ਅੱਜ ਮੈਂ ਤੁਹਾਨੂੰ ਦੋ ਗੱਲਾਂ ਦੱਸਣੀਆਂ, ਵੈਸੇ ਤਾਂ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ ਹੋਣਾ, WPC ਤੇ UPVC ਬਾਰੇ। WPC ਮਤਲਬ ਇਹੋ ਜਿਹੀ ਚੀਜ਼ ਹੈ ਜਿਵੇਂ ਆਪਾਂ ਲੱਕੜ ਵਰਗੀ ਹੁੰਦੀ ਦੇਖਣ ਨੂੰ, ਨਾ ਉਹਨੂੰ ਸਿਉਂਕ ਪਵੇ ਬਈ, ਇਕੋ ਫਰੈਂਡਲੀ ਹੁੰਦੀ ਹੈ, ਨਾ ਉਹਨੂੰ ਅੱਗ ਲੱਗੇ, ਪੂਰੀ ਗਰੰਟੀ ਵਾਰੰਟੀ ਹੁੰਦੀ ਹੈ ਉਹਦੀ। ਤੇ ਉਹ ਆਪਾਂ ਘਰੇ ਲਵਾਈਆਂ, ਤੁਹਾਨੂੰ ਮੈਂ ਕਈ ਵੀਡੀਓ ਦਿਖਾ ਵੀ ਚੁੱਕੇ ਹਾਂ। ਉਹਦੀਆਂ ਬਣਦੀਆਂ ਚੁਗਾਠਾਂ ਤੇ ਬੋਰਡ। ਤੇ ਜਿਹੜੀ ਆ UPVC, ਇਹ ਵੀ ਬੜੀ ਤਕੜੀ ਚੀਜ਼ ਹੈ ਦੋਸਤੋ। ਇਹਦੀ 20 ਸਾਲ ਦੀ ਵਾਰੰਟੀ ਹੁੰਦੀ ਹੈ। ਤੇ ਇਹਦੇ ਮਤਲਬ ਡੋਰ ਬਣਦੇ ਆ, ਵਿੰਡੋ ਬਣਦੀਆਂ, ਸ਼ੀਸ਼ੇ ਆਉਂਦੇ ਆ। ਜਿਵੇਂ ਇਹਦਾ ਗਲਾਸ ਆਉਂਦਾ DU glass, ਉਹ ਡਬਲ ਗਲਾਸ ਹੁੰਦਾ, ਵਿਚਾਲੇ ਉਹਦੇ ਗੈਸ ਭਰੀ ਜਾਂਦੀ ਹੈ, ਉਹਦੇ ਨਾਲ ਨਾ ਰੂਮ ਦਾ ਟੈਂਪਰੇਚਰ ਕੰਟਰੋਲ ਹੁੰਦਾ, ਮਤਲਬ ਗਰਮੀ 'ਚ ਠੰਡਾ ਤੇ ਠੰਡ 'ਚ ਗਰਮ। ਤੇ ਇੱਕ ਇਹਦਾ ਆਉਂਦਾ ਸਿਕਿਉਰਿਟੀ ਗਲਾਸ, ਉਹ ਵੀ ਬੜੀ ਤਕੜੀ ਚੀਜ਼ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਜਿਹੜੇ ਇਹਦੇ ਕੁੰਡੇ ਕਬਜੇ ਆ, ਉਹ ਵੀ ਬੜੀ ਵਧੀਆ ਕੰਪਨੀ ਦੇ ਆਉਂਦੇ ਆ, ਉਹਨੂੰ ਆਖਦੇ ਕਿਨ ਲੌਂਗ। ਤੇ ਤੁਸੀਂ ਸਰਚ ਮਾਰ ਲਿਓ ਗੂਗਲ ਤੇ, ਪੂਰਾ ਨਾਂ ਕੰਪਨੀ ਦਾ, ਪੂਰੀ ਰੇਟਿੰਗ ਚੰਗੀ ਹੈ ਤੇ ਜ਼ਬਰਦਸਤ ਕੰਮ ਹੈ ਕੁੱਲ ਮਿਲਾ ਕੇ ਇਹਨਾਂ ਦਾ। ਤੇ ਇਸ ਟਾਈਮ ਮੈਂ ਪਹੁੰਚਿਆ ਖੜਾ ਜੀ ਇਹਨਾਂ ਦੀ ਫੈਕਟਰੀ ਦੇ ਵਿੱਚ।
ਆਹ ਇਹਨਾਂ ਦੀ ਫੈਕਟਰੀ ਹੈ ਬਾਈ ਵਰਗਿਆਂ ਦੀ। ਤੇ ਜਿਹੜੀ ਆਪਾਂ UPVC ਲਵਾ ਰਹੇ ਹਾਂ ਜੀ, ਇਹ ਹੈਗੀ ਹੈ ਜੀ ਆਪਣੇ ਕੋਇੰਬਟੂਰ ਦੀ ਕੰਪਨੀ ਹੈ, ਤਾਮਿਲਨਾਡੂ ਦੀ। ਤੁਸੀਂ ਫਿਲਮਾਂ 'ਚ ਨਾਂ ਸੁਣਿਆ ਹੋਣਾ ਕੋਇੰਬਟੂਰ ਦਾ। ਤੇ ਇਹਦਾ ਰਿਜ਼ਲਟ ਬਹੁਤ ਚੰਗਾ ਹੈ। ਅਸੀਂ ਕਈ ਘਰਾਂ 'ਚ ਲੱਗੀ ਵੀ ਦੇਖੀ ਹੈ, ਸਾਰਾ ਪੁੱਛ ਪੜਤਾਲ ਕਰਕੇ ਦੇਖ ਕੇ ਫਿਰ ਅਸੀਂ ਇਹ ਨਤੀਜਾ ਲਿਆ। ਤੇ ਸਭ ਤੋਂ ਵਧੀਆ ਗੱਲ ਇਹ ਆ, ਹੁਣ ਜਿਵੇਂ ਆਪਣਾ ਇਹ ਆਪਦਾ ਨਾਪ ਲੈ ਜਾਣਗੇ, ਬਸ ਜਿੱਦਣ ਲਾਉਣੀ ਹੋਈ ਆਉਣਗੇ ਤੇ ਲਾ ਕੇ ਜਾ ਵੜਨਗੇ, ਕੋਈ ਲੇਬਰ ਨਹੀਂ, ਕੁਛ ਨਹੀਂ, ਸਿੱਧਾ ਆਏ ਤੇ ਗਏ। ਜ਼ਬਰਦਸਤ ਕੰਮ ਆ। ਤੇ ਜਿਹੜਾ ਸ਼ੀਸ਼ਾ ਹੈ, ਸ਼ੀਸ਼ਾ ਵੀ ਬੜੀ ਵਧੀਆ ਕੰਪਨੀ ਦਾ ਹੈ ਤੇ ਉਹ ਹੈਗਾ ਸੇਂਟ ਗੋਬਿੰਦ ਕੰਪਨੀ ਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਉਹ ਵੀ ਪੂਰਾ ਮਜ਼ਬੂਤ ਸ਼ੀਸ਼ਾ ਹੈ, ਪੂਰਾ ਘੈਂਟ ਹੈ। ਤੇ ਬਾਕੀ ਜਿਵੇਂ ਜਿਵੇਂ ਗੁੜ ਪਾਉਂਗੇ ਉਵੇਂ ਮਿੱਠਾ ਹੋਈ ਜਾਂਦਾ। ਤੇ ਮੈਂ ਤਾਂ ਇਹੀ ਮੰਨਦਾ ਹੁੰਦਾ, ਬੰਦਾ ਕੋਈ ਵੀ ਇਨਸਾਨ ਜਦੋਂ ਘਰ ਪਾਉਂਦਾ ਹੈ, ਮਤਲਬ ਵਾਰੀ ਵਾਰੀ ਤਾਂ ਰੁਪਈਏ ਖਰਚਦਾ ਨਹੀਂ, ਜ਼ਿੰਦਗੀ 'ਚ ਇੱਕ ਜਾਂ ਦੋ ਵਾਰੀ ਪਾਉਂਦਾ। ਅੱਜ ਕੱਲ੍ਹ ਤਾਂ ਇੱਕ ਵਾਰੀ ਪਾਉਣਾ ਬੜਾ ਔਖਾ ਹੋਇਆ ਪਿਆ। ਤੇ ਅਸੀਂ ਜੋ ਵੀ ਚੀਜ਼ ਕਰ ਰਹੇ ਹਾਂ ਆਪਦੇ ਉਹ ਬੈਸਟ ਕਰ ਰਹੇ ਹਾਂ, ਵੀ ਵਾਰੀ ਵਾਰੀ ਘਰ ਨਹੀਂ ਪੈਂਦਾ। ਤੇ ਤਾਂ ਕਰਕੇ ਜਿਹਨੇ ਵੀ ਜਾਣਕਾਰੀ ਲੈਣੀ ਹੁੰਦੀ ਮੈਨੂੰ ਫੋਨ ਕਰ ਲਓ ਜਾਂ ਆਪਣੀਆਂ ਵੀਡੀਓ ਜ਼ਰੂਰ ਦੇਖਿਆ ਕਰੋ। ਉਮੀਦ ਕਰਦਾ ਤੁਹਾਡਾ ਟਾਈਮ ਖਰਾਬ ਨਹੀਂ ਹੋਊਗਾ, ਤੁਹਾਨੂੰ ਕੁਛ ਨਾ ਕੁਛ ਵਧੀਆ ਦੇਖਣ ਨੂੰ ਮਿਲੂਗਾ, ਸਿੱਖਣ ਨੂੰ ਮਿਲੂਗਾ। ਤੁਸੀਂ ਐਂ ਲਾ ਲਓ ਹਿਸਾਬ ਵੀ ਆਪਣਾ ਸ਼ੌਂਕ ਤੋਂ ਖੜਾ ਹੀ ਛੁੱਟ ਜੂਗਾ। ਤੇ ਨਾ ਇਹ ਕੋਈ ਗੰਦੀ ਸ਼ੰਦੀ ਹੋਣ, ਕੱਪੜਾ ਮਾਰੋ ਨਾਲ ਦੀ ਨਾਲ ਸਾਫ਼, ਨਾ ਕੋਈ ਸਲਾਬ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਸਭ ਤੋਂ ਘੈਂਟ ਚੀਜ਼ ਆ, ਸਭ ਤੋਂ ਘੈਂਟ। ਤੇ ਚਲੋ ਹੁਣ ਹੁੰਨੇ ਐਂਟਰ ਜੀ, ਬਾਈ ਵਰਗਿਆਂ ਨਾਲ ਕਰਦੇ ਹਾਂ ਗੱਲਬਾਤ ਆਪਾਂ। 82 ਸੈਕਟਰ ਆ ਬਾਈ ਵਰਗਿਆਂ ਦੀ ਕੰਪਨੀ ਹੈ। ਤੇ ਜਿਹੜੀ WPC ਲਈ ਸੀ ਉਹ ਅਸੀਂ ਜੀਰਕਪੁਰੋਂ ਲਈ ਸੀ, ਇਹ UPVC ਹੈ। ਇਹ ਕਈ ਵਾਰੀ ਬੰਦਾ ਉਲਝ ਜਾਂਦਾ ਨਾ, ਮੈਂ ਵੀ ਉਲਝ ਜਾਂਦਾ WPC ਤੇ UPVC 'ਚ। ਤੇ ਬਾਈ ਵਰਗਿਆਂ ਦੇ ਇੱਥੇ ਇੱਕ ਫੈਕਟਰੀ ਹੈ, ਵੈਸੇ ਤਾਂ ਜਿਹੜੀ ਮੇਨ ਫੈਕਟਰੀ ਹੈ ਉਹ ਹੈਗੀ ਆ ਕੋਇੰਬਟੂਰ, ਤਾਮਿਲਨਾਡੂ। ਆਹ ਸੇ ਬਾਈ ਵਰਗੇ ਬਣਾ ਰਹੇ ਆ ਨਾ, ਬਹੁਤ ਵਧੀਆ ਕੁਆਲਿਟੀ ਜਿੰਨੀ ਵੀ ਕਹਿ ਦਈਏ, ਤੇ ਰਿਜ਼ਲਟ ਇਹਦਾ ਐਡਾ ਚੰਗਾ ਹੈ। ਮੈਂ ਇੱਕ ਵਾਰੀ ਫੇਰ ਦੱਸ ਦਿੰਦਾ ਤੁਹਾਨੂੰ, ਪ੍ਰੋਮੀਨੈਂਸ ਕੰਪਨੀ ਦਾ ਨਾਂ, ਤੁਸੀਂ ਸਰਚ ਮਾਰਿਓ ਤੁਹਾਨੂੰ ਪਤਾ ਲੱਗ ਜੂਗਾ। ਆ ਬਾਈ ਵਰਗੇ ਆਪਣੇ ਮਿੱਤਰ ਆ ਜੀ। ਹੋਰ ਬਾਈ ਜੀ ਕੀ ਹਾਲ ਹੈ ਜੀ?
ਵਧੀਆ ਭਾਜੀ।
ਠੀਕ ਹੋ ਜੀ? ਤਕੜੇ ਹੋ ਜੀ? ਆਇਓ ਬਣਾਇਆ ਆਪਾਂ ਦਿਖਾਉਣੀ ਆ। ਆਹ ਤਾਂ ਆ ਗਏ ਜੀ ਆਪਣੇ ਕੁੰਡੇ ਕਬਜੇ ਕਿਨ ਲੌਂਗ ਕੰਪਨੀ ਦੇ।
ਹਾਂਜੀ ਭਾਈ, ਕਿਨਲੌਨ ਕੰਪਨੀ ਦੇ ਮਟੀਰੀਅਲ ਹੈ ਸਾਰਾ, ਵਾਰੰਟਡ ਹਾਰਡਵੇਅਰ ਹੈ, ਬ੍ਰਾਂਡਡ ਹਾਰਡਵੇਅਰ ਹੈ।
ਹਾਂਜੀ ਹਾਂਜੀ,
5 to 10 years the warranty ਹੈ ਇਹਦੀ ਆਪਣੀ।
ਠੀਕ ਹੈ ਜੀ।
ਕੋਟਡ ਮਟੀਰੀਅਲ ਹੈ ਸਾਰਾ।
ਹਾਂਜੀ ਹਾਂਜੀ,
ਹਾਂਜੀ, ਇਹ ਹੋ ਗਿਆ UPVC ਦੇ ਆਪਣਾ, ਇਹ ਕੋਟਡ, ਵਾਈਟ ਕੋਟਡ।
ਠੀਕ ਹੈ ਜੀ।
ਇਹ ਆਪਣਾ ਆ ਗਿਆ ਬਲੈਕ, ਇਹ ਵੀ ਕੋਟਡ ਹੈ।
ਹਾਂਜੀ, ਠੀਕ।
ਇਹ ਆਪਾਂ ਐਲੂਮੀਨੀਅਮ ਚ ਲਾਈ ਹੈ।
ਅੱਛਾ,
ਹਾਂਜੀ ਹਾਂਜੀ, ਇਹ ਐਲੂਮੀਨੀਅਮ ਦਾ ਹੈ ਸਾਰਾ ਸਿਸਟਮ।
ਉਹ ਵੀ ਆਪਣੇ ਕੋਲ ਹੈਗਾ ਨਾ ਜੀ?
ਹਾਂਜੀ ਹਾਂਜੀ, ਐਲੂਮੀਨੀਅਮ, ਇਹ ਆਪਣਾ ਐਲੂਮੀਨੀਅਮ ਸਲਾਈਡਰ।
ਹਾਂ, ਠੀਕ ਹੈ ਜੀ। ਇਹ ਵੀ ਬਹੁਤ ਸੋਹਣੀਆਂ ਬਣਨ ਲੱਗ ਗਈਆਂ ਹੁਣ।
ਹਾਂਜੀ ਹਾਂਜੀ,
ਦੋਸਤੋ, ਉਹ ਨਾ ਸਮਝੋ ਆਪਣੇ ਪਿੰਡਾਂ ਦੇ ਲੱਗਦੀਆਂ ਹੁੰਦੀਆਂ ਸੀ, ਉਹ ਚੀਜ਼ ਨਹੀਂ ਇਹ ਬਹੁਤ ਵਧੀਆ ਚੀਜ਼ ਆ। ਉਦੋਂ ਮਤਲਬ ਨਵਾਂ ਵਰਜਨ ਹੀ ਆ ਗਿਆ ਉਹਦਾ।
ਸਾਰਾ ਸਿਸਟਮ ਐਲੂਮੀਨੀਅਮ ਹੈ ਸਾਰਾ।
ਹਾਂ, ਸਹੀ ਗੱਲ ਹੈ।
ਪਾਰਟੀਸ਼ਨਸ ਵਾਲੇ ਆਉਂਦੇ ਸੀਗੇ ਨਾ ਪਹਿਲਾਂ, ਹੁਣ ਉਹ ਛੱਡ ਕੇ ਅਪਗ੍ਰੇਡਡ ਸੀਰੀਜ਼ ਹੈ ਉਹਦੀ।
ਹਾਂਜੀ ਹਾਂਜੀ। ਤੇ ਜਿਹੜਾ ਸਿਕਿਉਰਿਟੀ ਗਲਾਸ ਹੁੰਦਾ ਬਾਈ ਜਾਂ ਉਹ ਡੀਜੂ ਗਲਾਸ, ਉਹ ਹੈਗਾ ਨਾ ਇਸ ਟਾਈਮ ਦਿਖਾ ਸਕਦੇ ਹੋ?
ਹਾਂਜੀ, ਡੀਜੂ ਗਲਾਸ ਦਾ ਤੁਹਾਨੂੰ ਸੈਂਪਲ ਦਿਖਾਣਾ, ਆ ਜਾਓ ਬੈਠੋ, ਮੈਂ ਤੁਹਾਨੂੰ ਸਾਰੇ ਸੈਂਪਲ ਦਿਖਾ।
ਹਾਂ, ਸੈਂਪਲ ਦਿਖਾ ਦਿਓ ਜੀ। ਹਾਂ ਹਾਂਜੀ ਹਾਂਜੀ, ਆਪਾਂ ਦੇਣੇ ਸੈਂਪਲ।
ਹਾਂਜੀ ਬਾਈ ਜੀ, ਇਹ ਕਿਹੜਾ ਗਲਾਸ ਹੈ ਜੀ?
ਇਹ ਭਾਜੀ ਆਪਣਾ ਸਿਕਿਉਰਿਟੀ ਗਲਾਸ ਹੈ, ਲੈਮੀਨੇਟਡ ਗਲਾਸ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ।
11.52 mm ਦੀ ਇਹਦੀ ਥਿਕਨੈਸ ਹੈ।
ਠੀਕ ਹੈ ਜੀ।
ਬੇਸਿਕਲੀ ਇਹ ਦੋ ਗਲਾਸਾਂ ਨੂੰ ਕਲੱਬ ਕਰਕੇ ਬਣਾਇਆ ਜਾਂਦਾ।
ਹਾਂਜੀ।
ਵਿੱਚ ਇਹਦੇ ਸਿਲੀਕਨ ਦੀ ਲੇਅਰ ਹੈ, ਠੀਕ ਹੈ, ਜਿਵੇਂ ਆਪਣਾ ਫੋਨ ਦਾ ਗਲਾਸ ਗਾਰਡ ਹੁੰਦਾ, ਉਹਦੇ ਹਿੱਟ ਹੋਇਆ, ਕਰੈਕ ਹੋ ਗਿਆ, ਉਹ ਚਿਪਕਿਆ ਰਹਿੰਦਾ, ਇਹ ਖੜਾ ਰਹੇਗਾ, ਇਹ ਬਿਖਰੇਗਾ ਨਹੀਂ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਓਕੇ ਓਕੇ।
ਨਾਰਮਲੀ ਟਫਨਡ ਆਪਣਾ ਮਿਸਰੀ ਬਣ ਜਾਂਦਾ ਜੀ, ਤੇ ਇਹ Safe ਹੈ, ਇਹਨੂੰ ਸਿਕਿਉਰਿਟੀ ਗਲਾਸ, ਹਾਂ, ਤਾਂ ਕਰਕੇ ਇਹਨੂੰ ਸਿਕਿਉਰਿਟੀ ਗਲਾਸ ਕਹਿੰਦੇ।
ਹਾਂਜੀ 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 ਹਾਂਜੀ। ਡਿੱਗਦਾ ਨਹੀਂ, ਮਤਲਬ ਮੈਂ ਖੜਾ ਹੀ ਰਹੂਗਾ। ਓਕੇ ਓਕੇ ਬਾਈ ਜੀ। ਓਕੇ ਜੀ। ਤੇ ਇੱਕ ਬਾਈ ਜਿਹੜਾ ਦੂਜਾ ਹੁੰਦਾ ਉਹ DU
DJ ਉਹ ਸਾਊਂਡ ਪ੍ਰੂਫਿੰਗ ਲਈ ਆ ਜਾਂਦਾ।
ਸਾਊਂਡ ਪ੍ਰੂਫ ਜਾਂ ਆਪਾਂ ਕਹਿੰਦੇ ਟੈਂਪਰੇਚਰ।
ਟੈਂਪਰੇਚਰ, ਉਹਦੇ ਆਰਗਨ ਗੈਸ ਹੁੰਦੀ ਹੈ, ਉਹ ਟੈਂਪਰੇਚਰ ਤੇ ਵੀ ਕਾਫੀ ਫਰਕ ਇਫੈਕਟ ਪੈਂਦਾ ਉਹਦਾ।
ਹਾਂਜੀ ਹਾਂਜੀ ਹਾਂਜੀ।
ਜੀ ਭਾਈ,
ਤੇ ਬਾਕੀ ਕੋਈ ਨਹੀਂ, ਬਾਈ ਵਰਗੇ ਨਾਲ ਕਰਦੇ ਹਾਂ ਗੱਲਬਾਤ ਤੇ ਆਪਾਂ ਲਗਵਾ ਵੀ ਰਹੇ ਹਾਂ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਦੋਸਤੋ, ਬਹੁਤ ਬਹੁਤ ਮਿਹਰਬਾਨੀ ਬਾਈ ਜੀ। ਇਹ ਤਾਂ ਜੋੜ ਲੱਗ ਰਹੇ ਆ ਮੇਰੇ ਹਿਸਾਬ ਨਾਲ, ਹਨਾ? ਇੱਕ ਬਾਈ ਜੀ, ਇਹਦਾ ਜੋੜ ਕਿੰਨੇ ਹੀਟ ਤੇ ਲੱਗਦਾ ਹੁੰਦਾ ਤੁਸੀਂ ਦੱਸਦੇ ਸੀ?
ਇਹ ਤੁਹਾਡਾ 250 ਡਿਗਰੀ ਤੋਂ ਉੱਪਰ ਲੱਗਦਾ। ਹਾਂਜੀ, 250 ਤੋਂ ਉੱਪਰ, ਜਦੋਂ ਮਸ਼ੀਨ ਦਾ ਟੈਂਪਰੇਚਰ 250 ਤੋਂ ਉੱਪਰ ਬਣੇਗਾ ਨਾ, ਤਾਂ ਉਹਦੇ ਹਿਸਾਬ ਨਾਲ ਫਿਰ ਉਹਦਾ ਜੁਆਇੰਟ ਬਣੇਗਾ।
250 ਡਿਗਰੀ। ਹਾਂਜੀ ਹਾਂਜੀ। ਦੇਖ ਲਓ ਦੋਸਤੋ ਵੀ ਇਹਦਾ ਜੋੜ ਆ ਜਿਹੜਾ 250 ਡਿਗਰੀ ਤੋਂ ਉੱਪਰ ਲੱਗਦਾ ਹੈਗਾ। ਆ ਇਹਨਾਂ ਦੀ ਵੱਡੀ ਮਸ਼ੀਨ ਆ ਗਈ ਬਾਈ ਵਰਗਿਆਂ ਦੀ। ਹਾਂਜੀ ਦੋਸਤੋ, ਕੰਮ ਤਾਂ ਚਲੋ ਹੁੰਦੇ ਰਹਿਣੇ ਆ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਦੇਖੋ ਤੁਸੀਂ ਦੱਸੋ ਇਹ ਬੂਟੇ ਕਾਹਦੇ ਆ? ਇੱਥੇ ਬਹੁਤ ਲੱਗੇ ਹੋਏ ਆ। ਆਹ ਦੇਖੋ, ਸੈਕਟਰ 82 Mohali. ਤੁਹਾਨੂੰ ਨੇੜੇ ਵੀ ਦਿਖਾ ਦਿੰਨਾ ਮੈਂ। ਮੈਨੂੰ ਲੱਗਦਾ ਤੁਸੀਂ ਕਹਿੰਦੇ ਹੋਵੋਗੇ ਸਾਗਵਾਨ ਆ ਇਹ, ਪਰ ਇਹ ਸਾਗਵਾਨ ਹੈ ਨਹੀਂ। ਦੇਖਣ ਨੂੰ ਸਾਗਵਾਨ ਹੀ ਲੱਗਦਾ। ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕੀ ਚੀਜ਼ ਹੈ ਇਹ, ਕਾਹਦੇ ਬੂਟੇ ਲੱਗੇ ਆ ਇਹ। ਉਹ ਲੱਗਦੇ ਸੋਹਣੇ ਆ ਵੈਸੇ। ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹੂਗਾ ਮੈਨੂੰ। ਬਾਕੀ ਕੰਮ ਕਾਰ ਨਿਬੜ ਗਏ ਆ, ਹੁਣ ਜਾਂਦੇ ਆ ਘਰੇ ਤੇ ਘਰੇ ਜਾ ਕੇ ਕਰਦੇ ਆ ਰੈਸਟ, ਤੇ ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, bye bye, tata, take care.